ਹਾਂਜੀ, ਹੁਣ ਤੱਕ ਦੀ ਵੱਡੀ ਅਤੇ ਅਹਿਮ ਖਬਰ ਸਾਂਝੀ ਕਰਨ ਜਾ ਰਹੇ ਹਾਂ। ਖਬਰ ਦਿਲ ਨੂੰ ਦਹਿਲਾਉਣ ਵਾਲੀ ਆ। ਬਠਿੰਡਾ ਦੇ ਪਿੰਡ ਫੁੱਲੇਵਾਲ ਦੇ ਵਿੱਚ ਜਿਹੜੀ ਇੱਕ ਔਰਤ ਨੇ ਇੱਕ ਤੇਰਾਂ ਸਾਲ ਦੀ ਬੱਚੀ ਤੇ ਇੱਕ ਅੱਠ ਸਾਲ ਦੇ ਬੱਚੇ ਨੂੰ ਚੂਹੇ ਵਾਲੀਆਂ ਗੋਲੀਆਂ ਦੇ ਕੇ ਖਾਣੇ ਦੇ ਵਿੱਚ ਮਾਰ ਦਿੱਤਾ ਜਾਂਦਾ। ਤਾਂ ਇਹੋ ਜਿਹੀਆਂ ਖਬਰਾਂ ਸੁਣ ਸੁਣ ਕੇ ਦਿਮਾਗ ਖਰਾਬ ਹੋ ਰਿਹਾ। ਜਿਹੜੀ ਮੈਂ ਕੱਲ੍ਹ ਖਬਰ ਪਾਈ ਸੀ, ਇੱਕ ਮੁੰਡੇ ਨੇ ਕਾਲਜ ਦੇ ਵਿੱਚ ਪਹਿਲਾਂ ਕੁੜੀ ਦੇ ਗੋਲੀ ਮਾਰੀ, ਬਾਅਦ ਦੇ ਵਿੱਚ ਆਪ ਦੇ ਮਾਰੀ। ਫਿਰ ਉਦੋਂ ਪਹਿਲਾਂ ਇਹੋ ਜਿਹੀਆਂ ਖਬਰਾਂ ਪਤਾ ਨਹੀਂ ਕਿੰਨੀਆਂ ਕੁ ਆਪਣੇ ਚੈਨਲ ਤੇ ਅਸੀਂ ਪਾ ਚੁੱਕੇ ਹਾਂ, ਕਿਉਂਕਿ ਇੱਕ ਬਠਿੰਡਾ ਦੇ ਵਿੱਚ ਸਹਿਲ ਨਾਂ ਦਾ ਮੁੰਡਾ, ਰਿਤਿਕ ਨਾਮ ਦੀ ਕੁੜੀ, ਉਹਦੇ ਬੰਨਿਓ ਉਸ ਕੁੜੀ ਨੂੰ ਮਾਰ ਦਿੱਤਾ ਜਾਂਦਾ। ਇਹੋ ਜਿਹੀਆਂ ਖਬਰਾਂ ਸੁਣ ਸੁਣ ਦਿਮਾਗ ਖਰਾਬ ਹੋ ਰਿਹਾ। ਕਿਤੇ ਕਿਸੇ ਨੇ ਗੋਲੀ ਮਾਰਤੀ, ਕਿਸੇ ਨੇ ਆਪਣੇ ਬੱਚਿਆਂ ਨੂੰ ਨਹਿਰ ਦੇ ਵਿੱਚ ਸੁੱਟਤਾ। ਤੇ ਹੁਣ ਜਿਹੜੀ ਇਹ ਪੂਰੀ ਤੁਹਾਡੇ ਨਾਲ ਗੱਲ ਸਾਂਝੀ ਕਰਾਂਗੇ, ਬਠਿੰਡਾ ਦੇ ਪਿੰਡ ਜਿਹੜਾ ਫੂਲੇਵਾਲਾ, ਉੱਥੇ ਜਿਹੜੀ ਇਹ ਕੁੜੀ ਆ ਜਿਹਨੇ ਆਪਣੇ ਦੋਨੇ ਬੱਚਿਆਂ ਨੂੰ ਚੂਹੇ ਵਾਲੀਆਂ ਗੋਲੀਆਂ ਦੇ ਕੇ ਖਾਣੇ ਦੇ ਵਿੱਚ ਫੇਰ ਮਾਰ ਦਿੱਤਾ ਜਾਂਦਾ। ਹੁਣ ਪੂਰੀ ਗੱਲਬਾਤ ਕਿਉਂ ਮਾਰਿਆ, ਇਹ ਸਾਂਝੀ ਕਰ ਦਈਏ। ਇਸ਼ਕ ਦੇ ਵਿੱਚ ਅੰਨੀ ਹੋਈ ਨੇ ਇਹ ਦੋਨੇ ਬੱਚਿਆਂ ਨੂੰ ਮੌਤ ਦੇ ਘਾਟ ਉਤਾਰਤਾ, ਕਿਉਂਕਿ ਜਿਹਦੇ ਨਾਲ ਗੱਲਬਾਤ ਕਰਦੀ ਸੀ, ਜਿਹਦੇ ਨਾਲ ਰਿਲੇਸ਼ਨ ਦੇ ਵਿੱਚ ਸੀ, ਆਪਦੇ ਘਰ ਵਾਲੇ ਨੂੰ ਛੱਡ ਕੇ ਦੂਜੇ ਬੰਦੇ ਨਾਲ, ਤਾਂ ਉਹ ਕਹਿੰਦਾ ਸੀ ਵੀ ਇਹ ਬੱਚੇ ਆਪਣੇ ਵਿੱਚ ਇੱਕ ਅੜਿੱਕਾ ਲਾਉਂਦੇ ਆ, ਹੋਵੇ ਨਾ ਤਾਂ ਇਹਨਾਂ ਨੂੰ ਮਾਰ ਦਿੱਤਾ ਜਾਵੇ। ਤਾਂ ਉਹ ਮਗਰ ਲੱਗ ਕੇ ਉਹਨਾਂ ਬੱਚਿਆਂ ਨੂੰ, ਪਹਿਲਾਂ ਕੁੜੀ ਨੂੰ, ਤੇਰਾਂ ਸਾਲ ਦੀ ਬੱਚੀ ਨੂੰ, ਸੁਖਪ੍ਰੀਤ ਨੂੰ ਖਾਣੇ ਦੇ ਵਿੱਚ ਜ਼ਹਿਰ ਜ਼ਹਿਰ ਕਹਿ ਲਓ, ਚੂਹੇ ਵਾਲੀਆਂ ਗੋਲੀਆਂ ਮਿਲਾ ਕੇ ਮੌਕੇ 'ਤੇ ਹੀ ਮੌ- ਮੌਤ ਹੋ ਜਾਂਦੀ ਹੈ ਉਸ ਕੁੜੀ ਦੀ। ਤੇਰਾਂ ਸਾਲ ਦੀ ਬੱਚੀ ਤੋਂ ਬਾਅਦ ਅੱਠ ਸਾਲ ਦਾ ਜਿਹੜਾ ਉਹ ਬੱਚਾ ਗਾ, ਉਹਦੀ ਵੀ ਮੌਤ ਹੋ ਜਾਂਦੀ ਹੈ। ਤੇ ਜਦੋਂ ਪਤਾ ਲੱਗਦਾ, ਘਰ ਦੇ ਵਿੱਚ ਹਾਊ ਕੁਆਟ ਪੈ ਜਾਂਦਾ, ਦੋਨੇ ਬੱਚਿਆਂ ਨੂੰ ਅਚਾਨਕ ਕੀ ਹੋ ਗਿਆ। ਪੁਲਿਸ ਬੰਨਿਓ ਜਿਹੜਾ ਕਿ ਉਹਦੇ ਸ਼ੱਕ ਪਹਿਲੇ ਹੀ ਸੀ, ਤੇ ਉਹ ਜਿਹੜਾ ਉਸ ਕੁੜੀ ਦਾ ਪਤੀ ਸੀ, ਉਹਦੇ ਵੱਲੋਂ ਕਿਹਾ ਜਾਂਦਾ ਵੀ ਇਹਨੂੰ ਪੁੱਛ ਦੱਸ ਹੋਣੀ ਚਾਹੀਦੀ ਹੈ। ਜਦੋਂ ਪੁਲਿਸ ਵੱਲੋਂ ਸਖਤੀ ਨਾਲ ਪੁੱਛਿਆ ਜਾਂਦਾ ਤੇ ਉਹਦੇ ਵੱਲੋਂ ਖੁਦ ਹੀ ਦੱਸਿਆ ਜਾਂਦਾ, ਫਿਰ ਉਹਦੇ ਤੇ ਐਫ ਆਈ ਆਰ ਵੀ ਦਰਜ ਹੁੰਦੀ ਆ, ਬਣਦੀ ਵੀ ਆ, ਵੀ ਇਹੋ ਜਿਹੀਆਂ ਜਿਹੜੀਆਂ ਕੋਈ ਮਾਵਾਂ ਆਪਣੇ ਪੁੱਤਾਂ ਨੂੰ ਮਾਰ ਰਹੀਆਂ ਜਾਂ ਕੋਈ ਪੁੱਤ ਆਪਣੇ ਪਿਓ ਨੂੰ ਮਾਰ ਰਿਹਾ, ਤਾਂ ਇਹਨਾਂ ਨੂੰ ਕੜੀ ਤੋਂ ਕੜੀ ਸਜ਼ਾ ਮਿਲਣੀ ਚਾਹੀਦੀ ਹੈ। ਉਹ ਦੱਸਦੀ ਹੈ ਵੀ ਜੀ ਮੈਂ ਕੋਈ ਦੂਜੇ ਬੰਦੇ ਨਾਲ ਹੋਰ ਰਿਲੇਸ਼ਨ ਦੇ ਵਿੱਚ ਸੀ, ਇਹ ਬੱਚੇ ਮੇਰੇ ਨਾਲ ਵਿੱਚ ਅੜਿੱਕਾ ਲਾ ਰਹੇ ਸੀ, ਤੇ ਇੱਥੇ ਅੱਡ ਹੋਣ ਦੀ ਬਜਾਏ ਇੱਥੇ ਮੌਤ ਦੇ ਘਾਟ ਉਤਾਰਨਾ ਲੋਕ ਸਹੀ ਸਮਝਦੇ ਆ ਵੀ ਨਹੀਂ ਤੁਹਾਨੂੰ ਬੱਚੇ ਸਹੀ ਲੱਗਦੇ, ਨਹੀਂ ਠੀਕ ਲੱਗਦੇ, ਉਹਨਾਂ ਨੂੰ ਛੱਡ ਕੇ ਤੂੰ ਜਿੱਥੇ ਜਾਣਾ ਜਾ ਸਕਦੀ ਸੀ, ਕਿਸੇ ਨੂੰ ਮਾਰਨਾ ਕੋਈ ਅਧਿਕਾਰ ਹੈ ਨਹੀਂ। ਪਹਿਲਾਂ ਤਾਂ ਇੱਥੇ ਸਾਡੇ ਪੰਜਾਬ ਦੀ ਪੁਲਿਸ ਨੂੰ, ਪੰਜਾਬ ਸਰਕਾਰ ਨੂੰ ਇਹ ਬੇਨਤੀ ਕਰਦਾ ਵੀ ਜਿਹੜਾ ਵੀ ਕੋਈ ਇਹੋ ਜਿਹਾ ਕੰਮ ਕਰਦਾ, ਇਹਨਾਂ ਨੂੰ ਉਮਰ ਕੈਦ ਦੀ ਸਜ਼ਾ ਦਿੱਤੀ ਜਾਵੇ, ਤਾਂ ਕਿ ਇੱਕ ਮਿੰਟ ਤੱਕ ਵੀ ਇਹਨਾਂ ਨੂੰ ਬਾਹਰ ਨਾ ਆਉਣ ਦਿੱਤਾ ਜਾਵੇ, ਨਾ ਕੋਈ ਇਹਨਾਂ ਨੂੰ ਛੁੱਟੀ ਤੇ ਨਾ ਕੋਈ ਇਹਨਾਂ ਨੂੰ ਪੈਰੋਲ ਮਿਲਣੀ ਨਹੀਂ ਚਾਹੀਦੀ, ਅੰਦਰ ਹੀ ਮਰ ਮਰ ਜਾਣੇ ਚਾਹੀਦੇ ਜਿਹੜਾ ਕੋਈ ਆਪਦੇ ਬੱਚਿਆਂ ਨਾਲ ਇਹੋ ਜਿਹਾ ਵਿਵਹਾਰ ਕਰਦਾ। ਤਾਂ ਇਹ ਗੱਲਾਂ ਸੁਣ ਸੁਣ ਦਿਮਾਗ ਖਰਾਬ ਹੋ ਰਿਹਾ ਆ। ਇੱਕ ਪਰਸੋਂ ਚੌਥੇ ਖਬਰ ਸੁਣੀ ਮੈਂ, ਸੂਟ ਕੇਸ ਦੇ ਵਿੱਚ ਉਸ ਮੁੰਡੇ ਨੇ ਉਸ ਕੁੜੀ ਨੂੰ ਪਹਿਲਾਂ ਅੱਗ ਲਾਈ, ਮਾਰ ਕੇ ਪਹਿਲਾਂ ਉਹਦੇ ਛੁਰੇ ਛਾਰੇ ਗਲ ਦੇ ਵਿੱਚ, ਫਿਰ ਉਹਨੂੰ ਅੱਗ ਲਾ ਕੇ ਜਦੋਂ ਪਤਾ ਲੱਗ ਗਿਆ ਵੀ ਇਸ ਲੋਟ ਤਾਂ ਮੇਰਾ ਪਤਾ ਲੱਗ ਜੂ, ਅੱਗ ਬੁਝਾ ਕੇ ਸੂਟ ਕੇਸ ਦੇ ਵਿੱਚ ਬੰਦ ਰੱਖਿਆ। ਆਪਦੇ ਘਰੇ ਦੋ ਤਿੰਨ ਦਿਨ ਲਾਸ਼ ਰੱਖੀ। ਫਿਰ ਜਦੋਂ ਪਤਾ ਲੱਗ ਗਿਆ ਵੀ ਲਾਸ਼ ਕਿਤੇ ਮੁ- ਮੁਸ਼ਕ ਨਾ ਜਾਵੇ, ਪਤਾ ਨਾ ਲੱਗ ਜੇ ਕਿਸੇ ਨੂੰ, ਫਿਰ ਉਹ ਸਿੱਟਣ ਦੀ ਕੋਸ਼ਿਸ਼ ਕੀਤੀ ਉਹਨੇ ਵੀ ਮੈਂ ਬਾਹਰ ਸਿੱਟਿਆ ਮੈਂ ਕਿਤੇ। ਤਾਂ ਇਹੋ ਜਿਹੀਆਂ ਗੱਲਾਂ ਸੁਣ ਸੁਣ ਕੇ ਦਿਮਾਗ ਖਰਾਬ ਹੋ ਰਿਹਾ। ਤੇ ਉਦੋਂ ਬਾਅਦ ਦੀ ਰੁਪਿੰਦਰ ਕੌਰ ਦੇ ਮਾਮਲਾ ਤਾਂ ਸਾਰਿਆਂ ਨੇ ਸੁਣ ਹੀ ਲਿਆ ਵੀ ਜਿਹੜੀ ਹੁਣ ਇਹ ਇਸ਼ਕ ਦੇ ਵਿੱਚ ਅੰਨ੍ਹੀ ਹੋਈ ਸੀਗੀ, ਜਿਹੜੀ ਇਸ਼ਕ ਦੇ ਵਿੱਚ ਅੰਨ੍ਹੀ ਹੋਈ ਸੀ, ਇਹਨੂੰ ਹੁਣ ਪੁਲਿਸ ਨੇ ਐਫ ਆਈ ਆਰ ਦਰਜ ਕਰ ਲਈ ਆ। ਤੇ ਪਰ ਹੁਣ ਇਹ ਪਿੰਡ ਵਾਲੇ ਕਹਿੰਦੇ ਵੀ ਜੀ ਇਹਨੂੰ ਕੜੀ ਤੋਂ ਕੜੀ ਸਜ਼ਾ ਮਿਲਣੀ ਚਾਹੀਦੀ ਹੈ ਜਿਹਨੇ ਆਪਣੇ ਹੀ ਪੁੱਤਾਂ ਨੂੰ ਮਾਰ ਦਿੱਤਾ। ਕਿਸੇ ਨੂੰ ਕੋਈ ਭਿਣਕ ਨਹੀਂ ਸੀ ਵੀ ਇਹਦੇ ਕਿਤੇ ਰਿਲੇਸ਼ਨ ਆ, ਇਹਨੇ ਬੱਚਿਆਂ ਨੂੰ ਚੂਹੇ ਵਾਲੀ ਦਵਾ ਦੇ ਕੇ ਮਾਰਿਆ। ਪਹਿਲਾਂ ਕੁੜੀ ਮਰਦੀ ਆ, ਬਾਅਦ ਦੇ ਵਿੱਚ ਛੇ ਸੱਤ ਦਿਨਾਂ ਬਾਅਦ ਉਸ ਬੱਚੇ ਦੀ ਵੀ ਮੌਤ ਹੋ ਜਾਂਦੀ ਹੈ। ਹੁਣ ਮਾਇਨਾ ਕਿੰਨਾ ਕੁ ਹੁੰਦਾ ਬੱਚੇ ਦਾ। ਤੇ ਬਾਕੀ ਦੂਜਾ ਨੰਬਰ, ਜੇ ਕਿਸੇ ਨਾਲ ਨਹੀਂ ਘਰ ਦੇ ਵਿੱਚ ਜੇ ਬੱਚੇ ਨਹੀਂ ਚਾਹੀਦੇ ਸੀ ਜਾਂ ਕਿਸੇ ਨਾਲ ਨਹੀਂ ਬਣਦੀ ਸੀ ਜਾਂ ਆਪਦੇ ਪਤੀ ਨਾਲ ਨਹੀਂ ਬਣਦੀ ਜਾਂ ਕਿਸੇ ਨਾਲ ਵੀ ਜਾਂ ਦੂਜੀ ਥਾਂ 'ਤੇ ਰਿਲੇਸ਼ਨ ਹੈਗੇ ਸੀ, ਤਾਂ ਬੱਚਿਆਂ ਨੂੰ ਮਾਰਨ ਦਾ ਕੋਈ ਤੁਕ ਨਹੀਂ ਸੀ, ਛੱਡ ਕੇ ਵੀ ਜਾ ਸਕਦੀ ਸੀ। ਤਾਂ ਇਹੋ ਜਿਹੀਆਂ ਖਬਰਾਂ ਸਾਡੇ ਪੰਜਾਬ ਦੇ ਵਿੱਚ ਬਈ ਸੁਣ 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 ਕੇ ਦਿਮਾਗ ਖਰਾਬ ਹੋ ਰਿਹਾ, ਕਿਉਂਕਿ ਤੁਸੀਂ ਫੋਨ ਖੋਲ੍ਹ ਲਓ ਚਾਹੇ ਅਖਬਾਰ ਚੱਕ ਲਓ, ਅੱਜ ਦਾ ਹਰ ਰੋਜ਼ ਦਾ ਕੋਈ ਨਾ ਕੋਈ ਇੱਕ ਘਟਨਾਵਾਂ ਨਹੀਂ ਬਹੁਤ ਵਾਪਰ ਰਹੀਆਂ। ਇਹ ਹੁਣ ਜਿਹੜਾ ਬਠਿੰਡਾ ਸ਼ਹਿਰ ਆ, ਬਠਿੰਡਾ ਸ਼ਹਿਰ ਦੇ ਵਿੱਚ ਕੋਈ ਫੂਲ ਪਿੰਡ ਪੈਂਦਾ ਗਾ ਫੂਲੇਵਾਲ। ਤਾਂ ਇਹ ਗੱਲਾਂ ਨੂੰ ਲੈ ਕੇ ਤੁਹਾਡੇ ਨਾਲ ਖਬਰਾਂ ਅਕਸਰ ਸਾਂਝੀਆਂ ਜ਼ਰੂਰ ਕਰਦੇ ਹਾਂ, ਪਰ ਜਿਹੜੀ ਹੁਣ ਰੋਜ਼ਾਨਾ ਕੋਈ ਨਾ ਕੋਈ ਘਟਨਾ ਵਾਪਰਦੀ ਆ। ਕੱਲ੍ਹ ਮੈਂ ਇੱਕ ਵੀ ਸ਼ਾਮ ਨੂੰ ਵੀਡੀਓ ਪਾਈ, ਕੱਲ੍ਹ ਅਪਲੋਡ ਕੀਤੀ, ਆਲੂਆਂ ਦੀ ਖੇਤੀ ਕਰਨ ਦੇ ਚੱਕਰ ਦੇ ਵਿੱਚ ਕਿਤੇ ਘਾਟਾ ਪੈ ਜਾਂਦਾ। ਹੁਣ ਖੇਤੀ ਦੇ ਵਿੱਚ ਤੁਹਾਨੂੰ ਪਤਾ ਸਾਰਿਆਂ ਨੂੰ ਘਾਟਾ ਵੀ ਪੈ ਜਾਂਦਾ, ਕਈ ਵਾਰੀ ਆਪਾਂ ਨੂੰ ਨਫਾ ਵੀ ਨਿਕਲ ਜਾਂਦਾ। ਇਹਦੇ ਵਿੱਚ ਇਹ ਥੋੜ੍ਹੀ ਹੈਗਾ ਵੀ ਤੁਸੀਂ ਆਪਣੇ ਬੱਚਿਆਂ ਨੂੰ ਮਾਰ ਦਿਓ। ਉਹਨੇ ਵੀ ਇਹੀ ਕਰਿਆ, ਪਹਿਲਾਂ ਬੱਚਿਆਂ ਦੇ ਗੋਲੀ ਮਾਰੀ, ਪਤਨੀ ਦੇ ਗੋਲੀ ਮਾਰੀ, ਬਾਅਦ ਦੇ ਵਿੱਚ ਆਪ ਦੇ ਮਾਰੀ। ਆਲੂਆਂ ਦੀ ਖੇਤੀ ਵਿੱਚ ਘਾਟਾ ਪੈਣ ਕਾਰਨ ਇਹ ਤਾਂ ਕੋਈ ਗੱਲ ਹੀ ਨਹੀਂ ਬਣੀ, ਜਾਂ ਕੋਈ ਕਰਜ਼ਾਊ ਹੋਊਗਾ। ਫਿਰ ਅੱਜ ਤੋਂ ਕਈ ਦਿਨ ਪਹਿਲਾਂ ਦੀ ਖਬਰ ਆ ਜਿਹੜੀ ਅੱਜ ਤੋਂ ਮਹੀਨਾ ਡੂਢ ਮਹੀਨੇ ਦੀ ਪਹਿਲਾਂ ਦੀ, ਇੱਕ ਕੁੜੀ ਨੂੰ ਉਸ ਪਿਤਾ ਵੱਲੋਂ ਨਹਿਰ ਦੇ ਵਿੱਚ ਸੁੱਟਿਆ ਜਾਂਦਾ ਵੀ ਇਹਦੇ ਰਿਲੇਸ਼ਨ ਕਿਤੇ ਹੋਰ ਗਲਤ ਸੀ, ਸਾਡੇ ਕਹਿਣੇ 'ਚ ਨਹੀਂ ਚੱਲਦੀ। ਅਤੇ ਉਸ ਕੁੜੀ ਨੂੰ ਜਦੋਂ ਨਹਿਰ 'ਚ ਸੁੱਟਿਆ ਜਾਂਦਾ, ਕਿਤੇ ਉਹ ਹੱਥ ਪੈਰ ਮਾਰਦੀ ਮਾਰਦੀ ਸਰੀਏ ਨੂੰ ਹੱਥ ਪੈ ਜਾਂਦਾ, ਉਹ ਹੁੰਦੀ ਹੈ ਕੁੜੀ ਜਿੰਦਾ ਹੀ, ਪਰ ਉਹ ਗੁਪਤ ਜਗ੍ਹਾ 'ਤੇ ਵਗ ਜਾਂਦੀ ਕੋਈ ਰਿਸ਼ਤੇਦਾਰੀ 'ਚ ਆਪ ਕਿਤੇ ਹੋਰ। ਫਿਰ ਬਾਅਦ ਦੇ ਵਿੱਚ ਉਹ ਸਾਹਮਣੇ ਆ ਕੇ ਉਹ ਉਹਨਾਂ ਦੇ ਪਰਿਵਾਰ ਨੂੰ ਤਾਂ ਇਹ ਹੋ ਜਾਂਦਾ ਵੀ ਕਿਤੇ ਮਰ ਗਈ। ਬਾਅਦ ਦੇ ਵਿੱਚ ਇੱਕ ਚਮਤਕਾਰ ਹੀ ਹੋ ਜਾਂਦਾ, ਕਹਿੰਦੇ ਵੀ ਤਰੇਹਠ ਦਿਨਾਂ ਬਾਅਦ ਉਹ ਕੁੜੀ ਸਾਹਮਣੇ ਆਈ। ਤਾਂ ਇਹ ਗੱਲਾਂ ਨੂੰ ਲੈ ਕੇ ਕੋਈ ਪਿਤਾ ਆਪਣੇ ਪੁੱਤ ਨੂੰ ਮਾਰ ਰਿਹਾ, ਕੋਈ ਮਾਂ ਆਪਣੇ ਪੁੱਤ ਨੂੰ ਮਾਰ ਰਹੀ, ਕੋਈ ਪੁੱਤ ਆਪਣੀ ਮਾਂ ਨੂੰ ਮਾਰ ਰਿਹਾ, ਕੋਈ ਬਾਪ ਆਪਣੇ ਪੁੱਤ ਨੂੰ ਮਾਰ ਰਿਹਾ। ਇਹੋ ਜਿਹੀਆਂ ਖਬਰਾਂ ਸੁਣ ਸੁਣ ਦਿਮਾਗ ਖਰਾਬ ਹੋ ਰਿਹਾ ਵੀ ਪੰਜਾਬ ਕਿੱਧਰ ਨੂੰ ਗਿਆ। ਇਹੋ ਜਿਹੀ ਖਬਰ ਕਿੱਦੇ ਆਊਗੀ ਜਿੱਦੇ ਕਿਤੇ ਇਹੋ ਸੁਣਨ ਨੂੰ ਮਿਲੂਗਾ ਵੀ ਭਾਈ ਅੱਜ ਸਾਡਾ ਪੰਜਾਬ ਖੁਸ਼ਹਾਲ ਜ਼ਿੰਦਗੀ ਜੀ ਰਿਹਾ, ਕੋਈ ਪੰਜਾਬ 'ਚ ਨਸ਼ਾ ਨਹੀਂ, ਸਾਡੇ ਪੰਜਾਬ ਦੇ ਲੋਕ ਇੱਕ ਦੂਜੇ ਨੂੰ ਜਿਹੜਾ ਕਿ ਵਧੀਆ ਚਾਹੁੰਦੇ ਆ ਅਤੇ ਜੋ ਸਹਿਚਾਰ ਬਹੁਤ ਵਧੀਆ। ਇਹੋ ਜਿਹੀਆਂ ਖਬਰਾਂ ਸੁਣਨ ਨੂੰ ਤਾਂ ਹੁਣ ਮਿਲਦੀਆਂ ਨਹੀਂ, ਕਿਉਂਕਿ ਇਹ ਪਤਾ ਹੀ ਨਹੀਂ ਹੁਣ ਉਹ ਪੰਜਾਬ ਨੂੰ ਕਿਹਦੀ ਨਜ਼ਰ ਲੱਗ ਗਈ। ਇਹ ਲੀਡਰਾਂ ਵੱਲੋਂ ਨਸ਼ੇ ਵਿਕਾਏ ਜਾਂਦੇ ਆ, ਜਵਾਨੀ ਨਸ਼ੇ ਦੇ ਵਿੱਚ ਡੁੱਬ ਗਈ ਆ। ਨਾ ਇੱਥੇ ਕੋਈ ਯੁੱਧ ਨਸ਼ਾ ਵਿਰੁੱਧ ਦੇ ਵਿੱਚ ਨਸ਼ਾ ਰੁਕ ਰਿਹਾ ਅਤੇ ਨਾ ਹੀ ਇੱਥੇ ਕੋਈ ਆਪਾਂ ਕਹਿ ਦਈਏ ਵੀ ਜਿਹੜੇ ਗੈਂਗਸਟਰ ਆ ਗਏ, ਗੈਂਗਸਟਰਾਂ 'ਤੇ ਕਾਬੂ ਪਾਇਆ ਜਾਂਦਾ, ਕਿਉਂਕਿ ਇੱਥੇ ਤਾਂ ਗੈਂਗਸਟਰ ਵੀ ਇੱਕ ਰੱਬ ਬਣੇ ਖੜ੍ਹੇ ਆ। ਜਦੋਂ ਜੀਅ ਕਰਦਾ ਗੋਲੀ ਮਾਰ ਕੇ ਕੈਮਰੇ ਦੇ ਸਾਹਮਣੇ ਵੀ ਆ ਜਾਂਦੇ ਆ, ਪਰ ਐਕਸ਼ਨ ਨਹੀਂ ਹੁੰਦਾ ਉਹਨਾਂ 'ਤੇ। ਖੁਦ ਪੁਲਿਸਾਂ ਮਿਲੀਆਂ ਹੋਈਆਂ ਨਾਲ ਇਹਨਾਂ ਦੇ, ਆਮ ਲੋਕਾਂ ਨਾਲੋਂ ਜ਼ਿਆਦਾ ਗੁੰਡਾਗਰਦੀ ਪੁਲਿਸ ਕਰ ਰਹੀ ਹੈ। ਜੇ ਕਿਸੇ ਦਾ ਕੋਈ ਵਾਰਦਾਤ ਹੁੰਦੀ ਹੈ, ਉੱਥੋਂ ਉਦੋਂ ਪਹਿਲਾਂ ਜੇ ਕੋਈ ਨਸ਼ਾ ਵੇਚਦਾ ਗਾ, ਪਹਿਲਾਂ ਫੋਨ ਵਗ ਜਾਂਦਾ ਇਹਨਾਂ ਦਾ ਵੀ ਤੁਸੀਂ ਸਾਈਡ 'ਤੇ ਹੋ ਜਾਓ। ਵਿੱਚ ਮਿਲ ਮਿਲ ਜੁਲ ਕੇ ਪੰਜਾਬ ਪੁਲਿਸ ਨਸ਼ੇ ਵਿਕਾ ਰਹੀ ਹੈ। ਇਹ ਗੱਲਾਂ ਨੂੰ ਲੈ ਕੇ ਤਾਂ ਬਈ ਖਬਰਾਂ ਤੁਹਾਡੀਆਂ ਸਾਂਝੀਆਂ ਜ਼ਰੂਰ ਕਰਨੀਆਂ ਸੀ। ਨਾ ਹੀ ਕ੍ਰਾਈਮ ਰੁਕ ਰਿਹਾ, ਨਾ ਨਸ਼ਾ ਰੁਕ ਰਿਹਾ। ਥਾਂ ਥਾਂ 'ਤੇ ਇਹੀ ਜੋ ਖਬਰਾਂ ਸੁਣਨ ਨੂੰ ਮਿਲਦੀਆਂ ਵੀ ਇੱਥੇ ਜੀ ਕਿਸੇ ਨੇ ਆਪਣਾ ਪਰਿਵਾਰ ਸਾਰਾ ਗੱਡੀ ਦੇ ਵਿੱਚ ਜਾ ਰਹੇ ਸੀ, ਆਪ ਛਾਲ ਮਾਰਤੀ, ਸਾਰਾ ਪਰਿਵਾਰ ਨਹਿਰ ਦੇ ਵਿੱਚ ਸੁੱਟਤਾ। ਤਾਂ ਹੁਣ ਤੁਸੀਂ ਆਪ ਹੀ ਦੇਖ ਸਕਦੇ ਹੋ ਵੀ ਹਰ ਰੋਜ਼ ਦੀਆਂ ਖਬਰਾਂ ਬਾਰੇ ਤੁਹਾਡਾ ਇਸ ਮਸਲਿਆਂ ਬਾਰੇ ਕੀ ਕਹਿਣਾ। ਤੇ ਜਿਹੜੀ ਇਹ ਖਬਰ ਸੀ ਪਿੰਡ ਫੂਲੇਵਾਲ, ਇਹ ਤੁਹਾਡੇ ਨਾਲ ਸਾਂਝੀ ਜ਼ਰੂਰ ਕਰਨ ਸੀ। ਇੱਕ ਔਰਤ ਬੰਨੀਓ ਇਸ਼ਕ ਵਿੱਚ ਅੰਨੀ ਹੋਈ ਨੇ ਆਪਣੇ ਪੁੱਤ ਨੂੰ ਤੇ ਆਪਣੀ ਧੀ ਨੂੰ, ਜਿਹਨੂੰ ਆਪਦਾ ਖੂਨ ਨੂੰ ਪਾਲਿਆ ਸੀ ਦੁੱਧ ਪਿਆ ਕੇ ਆਪਦੀ ਛਾਤੀ ਦਾ, ਪਰ ਫੇਰ ਵੀ ਭਈ ਉਹ ਇੱਕ ਤਰ੍ਹਾਂ ਦੀ ਕਹਿੰਦੇ ਮਤਲਬ ਵੀ ਦੋਗਲੀ ਕਹਿ ਲਈਏ ਜਾਂ ਇਹਨੂੰ ਧੋਖੇਬਾਜ਼ ਕਹਿ ਲਈਏ ਜਾਂ ਇਹਨੂੰ ਕੁਛ ਵੀ ਆਪਾਂ ਨਾਮ ਦੇ ਸਕਦੇ ਹਾਂ, ਡੈਣ ਵੀ ਕਹਿ ਸਕਦੇ ਹਾਂ, ਕਿਉਂਕਿ ਜਿਹੜੀ ਆਪਦੇ ਬੱਚਿਆਂ ਨੂੰ ਖਾ ਗਈ। ਇੱਕ ਪਰਾਏ ਬੰਦੇ ਦੇ ਪਿੱਛੇ? ਨਾਲੇ ਖੁਦ ਇੱਕ ਬੰਦਾ ਸੀ, ਕੋਈ ਇਹ ਨਹੀਂ ਵੀ ਆਪਦੇ ਬੰਦਾ ਹੈ ਨਹੀਂ ਸੀ, ਉਹਦਾ ਮਰਿਆ ਹੋਇਆ ਸੀ, ਬੰਦਾ ਆਪਦੇ ਹੈਗਾ ਸੀ, ਬੰਦੇ ਦੇ ਜਿਉਂਦੇ ਜੀ ਹੋਰ ਬੰਦੇ ਦੇ ਜਾਣਾ ਚਾਹੁੰਦੀ ਸੀ, ਪਰ ਬੱਚਿਆਂ ਨੂੰ ਕਿਉਂ ਮਾਰਿਆ? ਗੱਲ ਤਾਂ ਇੱਥੇ ਆਉਂਦੀ। ਤਾਂ ਬਾਈ ਇਹ ਖਬਰਾਂ ਤੁਹਾਡੀਆਂ ਸਾਂਝੀਆਂ ਜ਼ਰੂਰ ਕਰਨੀਆਂ ਸੀ, ਤਾਂ ਇਸ ਵੀਡੀਓ ਨੂੰ ਕਰ ਦਿਓ ਦੱਬ ਕੇ ਸ਼ੇਅਰ, ਤਾਂ ਕਿ ਇਹੋ ਜਿਹੀਆਂ ਜਨਾਨੀਆਂ ਤੱਕ ਪਹੁੰਚੇ ਕਰਤੂਤਾਂ ਜਿਨ੍ਹਾਂ ਦੇ ਵਿੱਚ ਐਦੂ ਪਹਿਲਾਂ ਹੋਰ ਵੀ ਸੋਚ ਰੱਖੀਆਂ ਜਿਨ੍ਹਾਂ ਨੇ ਵੀ ਆਪਦੇ ਬੱਚਿਆਂ ਨੂੰ ਨਾ ਮਾਰੋ, ਜੇ ਤੁਸੀਂ ਕਿਤੇ ਹੋਰ ਮਰਨਾ ਸਿੱਧਾ ਹੀ ਮਰ ਜਾਓ ਜਾ ਕੇ, ਵੀ ਅਸੀਂ ਤਾਂ ਹੋਰ ਕਿਤੇ ਰਹਿਣਾ ਚਾਹੁੰਦੀਆਂ। ਗੱਲਾਂ ਸਿਰਫ ਦੋ ਹੀ ਆ ਵੀ ਜਿਹੜੇ ਇਹ ਬਾਅਦ ਦੇ ਵਿੱਚ ਬਈ ਖਬਰਾਂ ਆ ਜਾਂਦੀਆਂ ਸਾਹਮਣੇ, ਐਦੂ ਪਹਿਲਾਂ ਹਜੇ ਹੋਰ ਪਤਾ ਨਹੀਂ ਕਿੰਨੀਆਂ ਕੁ ਆਉਣਗੀਆਂ। ਇਸ ਕਰਕੇ ਕਹਿਣਾ ਚਾਹੁੰਦੇ ਜੀ ਵੀਡੀਓ ਨੂੰ ਕਰ ਦਿਓ ਦੱਬ ਕੇ ਸ਼ੇਅਰ, ਤਾਂ ਕਿ ਜਿਹੜੀਆਂ ਇਹੋ ਜਿਹੀਆਂ ਡੈਣਾਂ ਇਹ ਤੋਂ ਬਾਅਦ ਕੋਈ ਇਹੋ ਜਿਹਾ ਕੰਮ ਨਾ ਕਰਨ। ਜੇ ਕਿਤੇ ਹੈਗੀ ਆ ਰਿਲੇਸ਼ਨ ਤਾਂ ਆਪ ਛੱਡ ਕੇ ਜਾ ਸਕਦੀਆਂ, ਬੱਚਿਆਂ ਨੂੰ ਮਾਰਨ ਦਾ ਕੋਈ ਅਧਿਕਾਰ ਨਹੀਂ। ਤਾਂ ਜਿੱਥੋਂ ਤੱਕ ਵੀਡੀਓ ਜਾਂਦੀ ਹੈ ਸ਼ੇਅਰ ਕਰਿਆ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਪਾਉਂਦਾ ਰਹੇ। ਮਿਲਦੇ ਆ ਕੱਲ੍ਹ ਨੂੰ ਨਵੀਂ ਵੀਡੀਓ ਦੇ ਨਾਲ। ਧੰਨਵਾਦ।